ਸਮਾਜ ਸੇਵੀ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਇੱਕ ਵੱਖਰੇ ਤਰੀਕੇ ਦੀ ਪਹਿਲ ਕਦਮ ਕੀਤੀ ਗਈ ਹੈ, ਜਿਸ ਨਾਲ ਲੋਕਾਂ ਨੂੰ ਜਾਗਰੂਕ ਹੋ ਸਕੇ, ਬੱਚਿਆਂ ਨੂੰ ਜਾਗਰੂਕਤਾ ਆ ਸਕੇ ਕਿ China ਡੋਰ ਦੀ ਵਰਤੋਂ ਨਾ ਕਰੋ।
ਇਨਸਾਨੋ, ਇਨਸਾਨੋ, China ਡੋਰ ਨੇ ਸਾਡੀ ਆਜ਼ਾਦੀ ਖਤਮ ਕਰਤੀ, ਸਾਡੀ ਆਜ਼ਾਦੀ ਖਤਮ ਕਰਤੀ। ਸਾਡੇ ਲੱਤਾਂ 'ਚ ਫਸ ਜਾਂਦੀ ਹੈ, ਪਤਾ ਨਹੀਂ ਕਿੰਨੇ ਕੁ ਤੜਫ ਤੜਫ ਕੇ ਪੰਛੀ ਮਰਦੇ ਨੇ। ਸਾਡੇ ਤੇ ਰਹਿਮ ਕਰੋ, ਸਾਨੂੰ ਵੀ ਜਿਉਣ ਦਾ ਹੱਕ। जब गरीबी थी तब मस्ती थी, जब गरीबी थी तब मस्ती थी, बेशक ने मेरी हस्ती थी। जब पैसा शोहरत पास आया, मैं इन दोनों का हो बैठा। पैसा कमाने के चक्कर में यारो मस्ती अपनी खो बैठा। ਅਸੀਂ ਤਾਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਦੇ ਕਿ ਵੀਰੋ, ਤੁਸੀਂ ਸੁਧਰੋ। ਜਿਹੜੀ ਆਮ ਸਿੰਪਲ ਡੋਰ ਹੈ, ਜਿਹੜੀ ਚਲਾਈ ਹੈ, ਉਹਦੇ ਨਾਲ ਚੜ੍ਹਾ ਲਓ, ਚੜ੍ਹਾਉਣੀ ਹੈ, ਸ਼ੌਂਕ ਪੂਰਾ ਕਰਨਾ ਹੈ, ਪਰ ਇਹ China ਡੋਰ ਬੜੀ ਖਤਰਨਾਕ ਹੈ, ਇਹ ਤੋਂ ਖਹਿੜਾ ਛੱਡਿਆ ਜਾਵੇ। ਇਹ ਮੈਸੇਜ ਮੈਂ ਦੇਣਾ ਚਾਹੁੰਦਾ ਸਾਡੇ ਸਮਾਜ ਨੂੰ, ਜਿਹੜੇ ਪਤੰਗ ਚੜਾਉਂਦੇ ਨੇ ਨੌਜਵਾਨ, ਉਹ ਆਪਣਾ ਸ਼ੌਂਕ ਤਾਂ ਪੂਰਾ ਕਰਦੇ ਨੇ, ਪਰ ਇਹ ਸ਼ੌਂਕ ਦੇ ਨਾਲ ਪਤਾ ਨਹੀਂ ਕਿੰਨੇ ਕੁ ਵਿਚਾਰੇ, ਕਿਸੇ ਦਾ ਕੰਨ ਵੱਢਿਆ ਗਿਆ, ਕਿਸੇ ਦਾ ਨੱਕ ਵੱਢਿਆ ਗਿਆ, ਆਪਾਂ ਦੇਖਦੇ ਹੀ ਹਾਂ। ਇਹ China ਡੋਰ ਇੰਨੀ ਭੈੜੀ ਹੈ, ਟੁੱਟਦੀ ਵੀ ਨਹੀਂ, ਤੇ ਕਿੰਨੇ ਪੰਛੀ ਵਿਚਾਰੇ ਪੁੱਠੇ ਲਟਕਦੇ ਨੇ, ਜੇ ਤੇ ਕਈ ਨੂੰ ਆਪਾਂ ਦੇਖ ਲੈਂਦੇ, ਕੱਢ ਵੀ ਦਿੰਦੇ ਹਾਂ। ਬਹੁਤ ਪੰਛੀ ਇਹੋ ਜਿਹੇ ਨੇ ਜਿਹੜੇ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ। ਮੈਂ ਕਹਿਣਾ ਚਾਹੁੰਦਾ ਵੀ ਅਸੀਂ ਆਪਣੇ ਸ਼ੌਂਕ ਦੇ ਨਾਲ ਇਹਨਾਂ ਆਜ਼ਾਦ ਪੰਛੀਆਂ ਨੂੰ ਕੈਦ ਨਾ ਕਰੋ, ਇਹਨਾਂ ਤੇ ਜ਼ੁਲਮ ਨਾ ਕਰੋ। ਉਸ ਮਾਲਕ ਦੀ, ਰੱਬ ਦੀ ਕਰੋਪੀ ਤੋਂ ਡਰੋ, ਉਹਦੀ ਲੱਠ ਤੋਂ ਡਰੋ।
ਤਾਂ ਜਿੱਥੇ ਬਸੰਤ ਪੰਚਮੀ ਦਾ ਤਿਉਹਾਰ ਆ ਰਿਹਾ ਤੇ ਇੱਕ ਉੱਘੇ ਸਮਾਜ ਸੇਵੀ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਇੱਕ ਵੱਖਰੇ ਤਰੀਕੇ ਦੀ ਪਹਿਲ ਕਦਮ ਕੀਤੀ ਗਈ ਹੈ, ਜਿਸ ਨਾਲ ਲੋਕਾਂ ਨੂੰ ਜਾਗਰੂਕ ਹੋ ਸਕੇ, ਬੱਚਿਆਂ ਨੂੰ ਜਾਗਰੂਕਤਾ ਆ ਸਕੇ ਕਿ China ਡੋਰ ਦੀ ਵਰਤੋਂ ਨਾ ਕਰੋ। ਬਾਬਾ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ। ਕਿਉਂ ਇਹ ਸੰਦੇਸ਼ ਜਿਹੜਾ ਦੇਣ ਤੱਕ ਮਜਬੂਰ ਹੋਣਾ?
ਇਹ ਦੇਖੋ ਜੀ, ਆਪਾਂ ਹੈਗੇ ਮਸਤ ਬੰਦੇ, ਮਿਹਨਤ ਕਰਨ ਵਾਲੇ। ਕਹਿੰਦੇ, जब गरीबी थी तब मस्ती थी, जब गरीबी थी तब मस्ती थी, बेशक ने मेरी हस्ती थी। जब पैसा शोहरत पास आया, मैं इन दोनों का हो बैठा। पैसा कमाने के चक्कर में यारो मस्ती अपनी खो बैठा।
ਇਹ ਆਪਾਂ ਮਸਤ ਬੰਦੇ ਆ, ਮਸਤ ਪਤਾ ਹੀ ਹੈ। ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਉਸ ਮਾਲਕ ਦਾ ਸਾਰੇ ਆਪਾਂ ਰੂਪ ਹੈ। ਇਨਸਾਨੀਅਤ ਦਾ ਕਰਮ ਕਰਨਾ ਫਰਜ਼ ਹੈ, ਪਤਾ ਨਹੀਂ ਕਦੋਂ ਰਾਮ ਰਾਮ ਸੱਤ ਹੋ ਜੇ। ਠੀਕ ਹੈ ਜੀ, ਜੀਵਨ ਸਫਲ ਕਰੋ। ਇਹ ਮੈਸੇਜ ਮੈਂ ਦੇਣਾ ਚਾਹੁੰਦਾ ਸਾਡੇ ਸਮਾਜ ਨੂੰ, ਜਿਹੜੇ ਪਤੰਗ ਚੜਾਉਂਦੇ ਨੇ ਨੌਜਵਾਨ, ਉਹ ਆਪਣਾ ਸ਼ੌਂਕ ਤਾਂ ਪੂਰਾ ਕਰਦੇ ਨੇ, ਪਰ ਇਹ ਸ਼ੌਂਕ ਦੇ ਨਾਲ ਪਤਾ ਨਹੀਂ ਕਿੰਨੇ ਕੁ ਵਿਚਾਰੇ, ਕਿਸੇ ਦਾ ਕੰਨ ਵੱਢਿਆ ਗਿਆ, ਕਿਸੇ ਦਾ ਨੱਕ ਵੱਢਿਆ ਗਿਆ, ਆਪਾਂ ਦੇਖਦੇ ਹਾਂ। ਇਹ China ਡੋਰ ਇੰਨੀ ਭੈੜੀ ਹੈ, ਟੁੱਟਦੀ ਵੀ ਨਹੀਂ, ਤੇ ਕਿੰਨੇ ਪੰਛੀ ਵਿਚਾਰੇ ਪੁੱਠੇ ਲਟਕਦੇ ਨੇ, ਜੇ ਤੇ ਕਈ ਨੂੰ ਆਪਾਂ ਦੇਖ ਲੈਂਦੇ, ਕੱਢ ਵੀ ਦਿੰਦੇ ਹਾਂ। ਬਹੁਤ ਪੰਛੀ ਇਹੋ ਜਿਹੇ ਨੇ ਜਿਹੜੇ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ। ਮੈਂ ਕਹਿਣਾ ਚਾਹੁੰਦਾ ਵੀ ਅਸੀਂ ਆਪਣੇ ਸ਼ੌਂਕ ਦੇ ਨਾਲ ਇਹਨਾਂ ਆਜ਼ਾਦ ਪੰਛੀਆਂ ਨੂੰ ਕੈਦ ਨਾ ਕਰੋ, ਇਹਨਾਂ 'ਤੇ ਜ਼ੁਲਮ ਨਾ ਕਰੋ। ਉਸ ਮਾਲਕ ਦੀ, ਰੱਬ ਦੀ ਕਰੋਪੀ ਤੋਂ ਡਰੋ, ਉਹਦੀ ਲੱਠ ਤੋਂ ਡਰੋ। ਔਰ ਬੇਨਤੀ ਕਰਦਾ ਕਿ ਆਪਾਂ ਇਨਸਾਨ ਹੋ ਕੇ ਇਨਸਾਨੀਅਤ ਦਾ ਕਰਮ ਕਰੋ। ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਪ੍ਰਸ਼ਾਸਨ ਦੀ ਸ਼ਲਾਘਾ ਵੀ ਕਰਦਾ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਹੁਣ ਇਹ ਬਹੁਤ ਵਧੀਆ ਕਰ ਰਹੀ ਹੈ, ਜਿਹੜੀ China ਡੋਰ 'ਤੇ ਇੰਨੀ ਵਧੀਆ ਪਾਬੰਦੀ ਲਾਈ ਹੈ, ਚੰਗੀ ਗੱਲ ਹੈ। ਪਰ ਜਦੋਂ ਕਿਸੇ ਨੂੰ ਫੜਿਆ ਜਾਂਦਾ, ਕੋਈ ਮੁੰਡਾ, ਕਿਸੇ ਨੌਜਵਾਨ ਫੜਿਆ ਜਾਂਦਾ, ਇਹ ਡੋਰ ਫੜਿਆ ਜਾਂਦਾ, ਦੁੱਖ ਬਹੁਤ ਹੁੰਦਾ ਵੀ ਇਹਦੇ ਤਕਲੀਫ ਵੀ ਇਹਨੂੰ ਸਜ਼ਾ ਮਿਲੂਗੀ। ਬਹੁਤ ਮਨ ਦੁਖੀ ਹੈ ਨਾ। ਕਹਿੰਦੇ ਸਭ ਤੋਂ ਕੋਮਲ ਮੱਖਣ, ਮੱਖਣ ਤੋਂ ਕੋਮਲ ਹਿਰਦਾ ਸਾਧੂ ਕਾ। ਕਿਸੇ ਤੇ ਮਤਲਬ ਕੋਈ ਮਾੜੀ ਜਿਹੀ ਕੋਈ ਤਕਲੀਫ ਹੁੰਦੀ ਹੈ, ਮਨ ਨੂੰ ਬਹੁਤ ਦੁੱਖ ਹੁੰਦਾ ਹੈ।
ਸਹੀ ਹੈ।
ਵੀ ਨੌਜਵਾਨੋ, ਆਪਣੇ ਮਾਂ ਬਾਪਾਂ ਬਾਰੇ ਸੋਚੋ ਯਾਰ, ਤੁਸੀਂ ਜਦੋਂ ਡੋਰ ਲੈ ਕੇ ਆਉਂਗੇ ਤੁਹਾਨੂੰ ਫੜਨਗੇ।
ਅਸੀਂ ਵੀ ਬਹੁਤ ਵਾਰ ਮਾਮਲੇ ਦੇਖਦੇ ਹਾਂ ਸੜਕਾਂ ਤੇ, ਜਦੋਂ ਗੱਡੀਆਂ ਜਾਂ ਮੋਟਰਸਾਈਕਲ ਤੇ ਕੋਈ ਜਾਂਦਾ, ਡੋਰ ਫਸ ਜਾਂਦਾ, ਭਾਰੀ ਨੁਕਸਾਨ ਹੁੰਦਾ, ਸੱਟਾਂ ਤੱਕ ਲੱਗ ਜਾਂਦੀਆਂ ਨੇ।
ਸੱਟਾਂ ਤੱਕ ਲੱਗ ਜਾਂਦੇ ਨੇ ਜੀ। ਹਾਂ, ਇਹ ਮਤਲਬ ਸਾਨੂੰ ਸੁਧਰਨਾ ਚਾਹੀਦਾ, ਪੁਲਿਸ ਤਾਂ ਹੀ ਵਧੀਆ ਕਰ ਰਹੀ ਹੈ। ਅਸੀਂ ਤਾਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਦੇ ਕਿ ਵੀਰੋ ਤੁਸੀਂ ਸੁਧਰੋ, ਜਿਹੜੀ ਆਮ ਸਿੰਪਲ ਡੋਰ ਹੈ ਜਿਹੜੀ ਚਲਾਈ ਹੈ ਉਹਦੇ ਨਾਲ ਚੜ੍ਹਾ ਲਓ, ਚੜ੍ਹਾਉਣੀ ਹੈ, ਸ਼ੌਂਕ ਪੂਰਾ ਕਰਨਾ ਹੈ, ਪਰ ਇਹ China ਡੋਰ ਬੜੀ ਖਤਰਨਾਕ ਹੈ, ਇਹ ਤੋਂ ਖਹਿੜਾ ਛੱਡਿਆ ਜਾਵੇ।
ਸਹੀ। ਤਾਂ ਸ਼ੌਂਕ ਦੇ ਲਈ, ਇੱਕ 10 ਮਿੰਟਾਂ ਦੇ ਸ਼ੌਂਕ ਦੇ ਲਈ ਲੋਕਾਂ ਦੀ ਜਾਨ ਤੱਕ ਖੇਲਦੇ ਨੇ।
ਕਮਾਲ ਦੀ ਗੱਲ। ਹਾਂ ਦੇਖੋ ਬਿਲਕੁਲ, ਜਦੋਂ ਜਿਹੜਾ ਬੰਦਾ ਆਪਣੇ ਸ਼ੌਂਕ ਵਾਸਤੇ ਇਹੋ ਜਿਹੇ ਕੰਮ ਕਰਦਾ, ਆਪਾਂ ਉਹਨੂੰ ਇਨਸਾਨ ਨਹੀਂ ਕਹਿ ਸਕਦੇ, ਉਹਨੂੰ ਮਤਲਬ ਮਸਟੰਡਾ ਹੀ ਕਹਿ ਸਕਦੇ ਆਪਾਂ ਕਿ ਨਹੀਂ। ਜਿਹੜੀ ਇੰਨੀ ਬੇਨਤੀ ਕਰਨ ਦੇ ਬਾਅਦ ਨਹੀਂ ਸੁਧਰੂਗਾ, ਫਿਰ ਤਾਂ ਉਹ ਬੰਦਾ ਥੋੜ੍ਹੀ ਹੈ। ਇਹਦੇ ਕਰਕੇ ਬੇਨਤੀ ਇਹੀ ਹੈ ਵੀ ਜੇ ਤਾਂ ਤੁਸੀਂ ਬਣਨਾ ਇਨਸਾਨ, ਚੰਗੇ ਇਨਸਾਨ ਕਹਾਉਂਦੇ ਹੋ, ਫਿਰ ਤਾਂ ਮਿੱਤਰੋ ਤੁਸੀਂ ਡੋਰ ਛੱਡ ਦਿਓ, ਕਹਿਣਾ ਮੰਨ ਲਓ। ਜੇ ਤੁਸੀਂ ਫਿਰ ਵੀ ਇਹ ਗੱਲ ਨਹੀਂ ਮੰਨਦੇ, ਫਿਰ ਤਾਂ ਤੁਸੀਂ ਹੈਵਾਨ ਹੀ ਹੋ, ਰਾਖਸ਼ ਹੀ ਹੋ। ਇੰਨੀਆਂ ਕੁ ਬੇਨਤੀਆਂ ਨੇ ਜੀ। ਮੈਂ ਤਾਂ ਦੇਖ ਬੇਨਤੀ ਕਰੀ ਹੈ। ਬਾਲ ਮੰਡਲੀ ਭਵਾਨੀਗੜ੍ਹ, ਤਰਸੇਮ ਦਾਸ ਬਾਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜਿੱਥੇ ਬਸੰਤ ਪੰਚਮੀ ਦਾ ਤਿਉਹਾਰ ਆ ਰਿਹਾ, ਤਾਂ ਸਮਾਜ ਸੇਵੀ ਵੱਲੋਂ ਜਿਹੜਾ ਲੋਕਾਂ ਦੇ ਵਿੱਚ ਜਾਗਰੂਕ ਕੀਤਾ ਗਿਆ ਵੀ ਤੁਸੀਂ ਅਸੀਂ ਕਹਿ ਦਈਏ ਤਾਂ ਤੁਸੀਂ ਹੁਣ ਜਾਗਰੂਕ ਹੋਵੋ ਵੀ ਇਹਨਾਂ China ਡੋਰਾਂ ਦੀ ਵਰਤੋਂ ਨਾ ਕਰੋ। ਤਾਂ ਜਿੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਖਤ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਗਏ ਨੇ, ਤਾਂ ਇੱਕ ਬਾਬਾ ਜੀ ਵੱਲੋਂ ਵੀ ਜਿਹੜਾ ਅਸੀਂ ਕਹਿ ਦਈਏ ਤਾਂ ਲੋਕਾਂ ਦੇ ਵਿੱਚ ਜਾ ਕੇ ਜਾਗਰੂਕ ਕੀਤਾ ਜਾ ਰਿਹਾ ਵੀ ਬੱਚਿਆਂ ਨੂੰ China ਡੋਰ ਨਾ ਲੈ ਕੇ ਦਿਓ ਤੇ ਬੱਚੇ ਵੀ China ਡੋਰ ਦੀ ਵਰਤੋਂ ਨਾ ਕਰਨ। ਇਹ ਅਸੀਂ ਕਹਿ ਦਈਏ ਤਾਂ ਬੜਾ ਵੱਡਾ ਹਾਨੀਕਾਰਕ ਵੀ ਹੈ। ਜੇਕਰ ਅਸੀਂ ਸੜਕਾਂ ਤੇ ਵੀ ਦੇਖਦੇ, ਜੇਕਰ ਕੋਈ ਗਲ ਦੇ ਵਿੱਚ ਫਸ ਜੇ ਤਾਂ ਭਾਰੀ ਨੁਕਸਾਨ ਵੀ ਜਿਹੜਾ ਇਸ ਡੋਰ ਨਾਲ ਹੋ ਸਕਦਾ ਹੈ। ਸੰਗਰੂਰ ਤੋਂ the Punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।